ਸਾਡਾ ਮੁੰਡਾ ਫਤਾਲ ਸਿੰਘ ਖਨੌਰੀ ਬਾਰਡਰ ਤੋਂ ਉੱਥੋਂ ਦੇ ਆਰਟ ਤੱਕ ਸੈਨਿਕ ਫੋਰਸਾਂ ਜਾਂ ਪੁਲਿਸ ਨੇ ਚੱਕ ਕੇ ਰੋਤਕ ਪੀਜੀਏ ਕਿੰਦਾ ਸੀ ਆਪਣੀ ਡਿਊਟੀ ਲੱਗੀ ਸੀ ਬਲਦੇਵ ਸਿੰਘ ਸੇਸਾ ਸਾਹਿਬ ਦੀ ਬੜੀ ਮਿਹਨਤ ਕਰਕੇ ਹੋਰਨਾ ਵਕੀਲਾਂ ਨੇ ਵੀ ਸਾਡੀ ਮਿਹਨਤ ਕੀਤੀ ਹੈ ਸਾਰੇ ਮਿਹਨਤ ਕਰਕੇ ਇਹਨੂੰ ਅੱਜ ਚੰਡੀਗੜ੍ਹ ਇੱਥੇ ਪੀਜੀਏ ਰੈਫਰ ਕੀਤਾ ਮੈਂ ਵੀ ਇੱਥੇ ਪਹੁੰਚਾ ਸਾਨੀ ਸਾਹਿਬ ਪਹੁੰਚੇ ਸੇਸਾ ਸਾਹਿਬ ਹੈ ਉਹਨਾਂ ਦੀ ਮਾਤਾ ਜੀ ਵੀ ਇੱਥੇ ਆਗੇ ਨੇ ਉਹਨਾਂ ਦੇ ਤਾਇਆ ਜੀ ਨੇ ਉਹਨਾਂ ਦੇ ਭੂਆ ਜੀ ਭੂਆ ਜੀ ਨੇ ਭੈਣਿਆ ਉਹਨਾਂ ਦੀ ਤੇ ਸਾਰਾ ਪਰਿਵਾਰ ਇੱਥੇ ਆਇਆ ਹੋਇਆ ਪ੍ਰਿੰਕਪਾਲ ਸਿੰਘ ਸਾਨੂੰ ਪੂਰੀ ਆਸਾ ਹੁਣ ਆਉਣ ਵਾਲੇ ਸਮੇਂ 'ਚ ਬਿਲਕੁਲ ਠੀਕ ਹੋਊਗਾ ਵਧੀਆ ਹੋਊਗਾ ਅਸੀਂ ਅੱਜ ਪੀਜੀ ਡਾਇਰੈਕਟਰ ਨਾਲ ਗੱਲ ਕਰਾਂਗੇ ਇਥੋਂ ਦੇ ਸੁਭਿੰਦਰ ਸਾਹਿਬ ਨਾਲ ਗੱਲ ਕੀਤੀ ਉਹਨਾਂ ਹਰ ਤਰ੍ਹਾਂ ਦਾ ਇਲਾਜ ਜਿਹੜਾ ਵਾ ਸੀ ਵਧੀਆ ਤਰੀਕੇ ਨਾਲ ਕਰਾਂਗੇ ਔਰ ਸਤਪੁਰ ਨੇ ਕਿਰਪਾ ਕੀਤੀ ਥੋੜੇ ਦਿਨਾਂ 'ਚ ਹੀ ਸਾਡਾ ਨੌਨ ਬਿੱਲ ਖੁੱਲ ਠੀਕ ਹੋ ਗਏ ਤੁਹਾਨੂੰ ਚੜ੍ਹਦੀ ਕਲਾ 'ਚ ਨਜ਼ਰ ਆਊਗਾ ਜਿਹੜਾ ਸਾਡਾ ਮੁੰਡਾ ਪ੍ਰਿੰਕਪਾਲ ਸਿੰਘ ਖਨੌਰੀ ਬਾਰਡਰ ਤੋਂ ਉਥੋਂ ਦੇ ਆਰਟਕ ਸੈਨਿਕ ਫੋਰਸਾਂ ਜਾਂ ਪੁਲਿਸ ਨੇ ਚੱਕ ਕੇ ਰੋਤਕ ਪੀਜੀਏ ਜਾਂਦਾ ਸੀ ਆਪਣੀ ਡਿਊਟੀ ਲੱਗੀ ਸੀ ਬਲਦੇਵ ਸਿੰਘ ਸਿਰਸਾ ਸਾਹਿਬ ਦੀ ਬੜੀ ਮਿਹਨਤ ਕਰਕੇ ਹੋਰਨਾ ਵਕੀਲਾਂ ਨੇ ਵੀ ਸਾਡੀ ਮਿਹਨਤ ਕੀਤੀ ਆ ਸਾਰੇ ਮਿਹਨਤ ਕਰਕੇ ਇਹਨੂੰ ਅੱਜ ਚੰਡੀਗੜ੍ਹ ਇੱਥੇ ਪੀਜੀਏ ਰੈਫਰ ਕੀਤਾ ਮੈਂ ਵੀ ਇੱਥੇ ਪਹੁੰਚਾ ਸਾਨੀ ਸਾਹਿਬ ਪਹੁੰਚੇ ਸੇਸਾ ਸਾਹਿਬ ਹੈ ਉਹਨਾਂ ਦੀ ਮਾਤਾ ਜੀ ਵੀ ਇੱਥੇ ਆਗੇ ਨੇ ਉਹਨਾਂ ਦੇ ਤਾਇਆ ਜੀ ਨੇ ਉਹਨਾਂ ਦੇ ਭੂਆ ਜੀ ਭੂਆ ਜੀ ਨੇ ਭੈਣਿਆ ਉਹਨਾਂ ਦੀ ਤੇ ਸਾਰਾ ਪਰਿਵਾਰ ਇੱਥੇ ਆਇਆ ਹੋਇਆ ਬਿਕਪਾਲ ਸਿੰਘ ਸਾਨੂੰ ਪੂਰੀ ਆਸਾ ਹੁਣ ਆਉਣ ਵਾਲੇ ਸਮੇਂ ਚ ਬਿਲਕੁਲ ਠੀਕ ਹੋਊਗਾ ਵਧੀਆ ਹੋਊਗਾ ਅਸੀਂ ਅੱਜ ਪੀਜੀਆ ਡਾਇਰੈਕਟਰ ਨਾਲ ਗੱਲ ਕਰਾਂਗੇ ਇਥੋਂ ਦੇ ਸੁਭਿੰਦਰ ਸਾਹਿਬ ਨਾਲ ਵੀ ਗੱਲ ਕੀਤੀ ਹੁੰਦਾ ਹਰ ਤਰ੍ਹਾਂ ਦਾ ਇਲਾਜ ਜਿਹੜਾ ਵਾ ਅਸੀਂ ਵਧੀਆ ਤਰੀਕੇ ਨਾਲ ਕਰਾਂਗੇ ਔਰ ਸਤਪੁਰ ਨੇ ਕਿਰਪਾ ਕੀਤੀ ਥੋੜੇ ਦਿਨਾਂ ਚ ਸਾਡਾ ਨੌਂ ਨਵਾਂ ਬਿੱਲ ਕੁੱਲ ਠੀਕ ਹੋ ਕੇ ਤੁਹਾਨੂੰ ਚੜ੍ਹਦੀ ਕਲਾ ਵਿੱਚ ਨਜ਼ਰ ਆਊਗਾ ਜਿਹੜਾ ਸਾਡਾ ਮੁੰਡਾ ਪਿੱਟ ਪਾਲ ਸਿੰਘ ਖਟੌਰੀ ਬਾਰਡਰ ਤੋਂ ਉੱਥੋਂ ਤਹਾਰ ਤੱਕ ਸੈਨਿਕ ਫੋਰਸਾਂ ਜਾਂ ਪੁਲਿਸ ਨੇ ਚੱਕ ਕੇ ਰੋਤਕ ਪੀਜੀਆ ਕਹਿੰਦਾ ਸੀ ਆਪਣੀ ਡਿਊਟੀ ਲੱਗੀ ਸੀ ਬਲਦੇਵ ਸਿੰਘ ਸਿਰਸਾ ਸਾਹਿਬ ਦੀ ਬੜੀ ਮਿਹਨਤ ਕਰਕੇ ਹੋਰਨਾ ਵਕੀਲਾ ਨੇ ਵੀ ਸਾਡੀ ਮਿਹਨਤ ਕੀਤੀ ਆ ਸਾਰੇ ਮਿਹਨਤ ਕਰਕੇ ਇਹਨੂੰ ਅੱਜ ਚੰਡੀਗੜ੍ਹ ਇੱਥੇ ਪੀਜੀ ਰੈਫਰ ਕੀਤਾ ਮੈਂ ਵੀ ਇੱਥੇ ਪਹੁੰਚਾ ਸਾਨੀ ਸਾਹਿਬ ਪਹੁੰਚੇ ਸਿਰਸਾ ਸਾਹਿਬ ਆ ਉਹਨਾਂ ਦੀ ਮਾਤਾ ਜੀ ਵੀ ਇੱਥੇ ਹੈਗੇ ਨੇ ਉਹਨਾਂ ਦੇ ਤਾਇਆ ਜੀ ਨੇ ਉਹਨਾਂ ਦੇ ਭੂਆ ਜੀ ਨੇ ਭੈਣਿਆ ਉਹਨਾਂ ਦੀ ਤੇ ਸਾਰਾ ਪਰਿਵਾਰ ਇੱਥੇ ਆਇਆ ਹੋਇਆ ਬਿਕਪਾਲ ਸਿੰਘ ਸਾਨੂੰ ਪੂਰੀ ਆਸਾ ਹੁਣ ਆਉਣ ਵਾਲੇ ਸਮੇਂ 'ਚ ਬਿਲਕੁਲ ਠੀਕ ਹੋਊਗਾ ਵਧੀਆ ਹੋਊਗਾ ਅਸੀਂ ਅੱਜ ਪੀਜੀਏ ਡਾਇਰੈਕਟਰ ਨਾਲ ਗੱਲ ਕਰਾਂਗੇ ਇਥੋਂ ਦੇ ਸੁਭਿੰਦਰ ਸਾਹਿਬ ਨਾਲ ਗੱਲ ਕੀਤੀ ਉਹਦਾ ਹਰ ਤਰ੍ਹਾਂ ਦਾ ਇਲਾਜ ਜਿਹੜਾ ਵਾ ਸੀ ਵਧੀਆ ਤਰੀਕੇ ਨਾਲ ਕਰਾਂਗੇ ਆ ਸਤਪੁਰ ਨੇ ਕਿਰਪਾ ਕੀਤੀ ਥੋੜੇ ਦਿਨਾਂ ਜੀ ਸਾਡਾ ਨੌਜਵਾਨ ਬਿੱਲ ਖੁੱਲ ਠੀਕ ਹੋ ਗਏ ਤੁਹਾਨੂੰ ਜੜ ਦੀ ਗੱਲ ਆ ਕੇ ਨਜ਼ਰ ਆਊਗਾ ਜਿਹੜਾ ਸਾਡਾ ਮੁੰਡਾ ਪਿੱਤਾਲ ਸਿੰਘ ਖਨੌਰੀ ਬਾਰਡਰ ਤੋਂ ਉੱਥੋਂ ਦੇ ਆਰਮਡ ਫੋਰਸਾਂ ਜਾਂ ਪੁਲਿਸ ਨੇ ਚੱਕ ਕੇ ਰੋਤਕ ਪੀਜੀਏ ਕਹਿੰਦਾ ਸੀ ਆਪਣੀ ਡਿਊਟੀ ਲੱਗੀ ਸੀ ਬਲਦੇਵ ਸਿੰਘ ਸਿੱਸਾ ਸਾਹਿਬ ਜੀ ਬੜੀ ਮਿਹਨਤ ਕਰਕੇ ਪੁਰਨਾ ਵਕੀਲਾ ਨੇ ਵੀ ਸਾਡੀ ਮਿਹਨਤ ਕੀਤੀ ਆ ਸਾਰੇ ਮਿਹਨਤ ਕਰਕੇ ਇਹਨੂੰ ਅੱਜ ਚੰਡੀਗੜ੍ਹ ਇੱਥੇ ਪੀਜੇ ਰੈਫਰ ਕੀਤਾ ਮੈਂ ਵੀ ਇੱਥੇ ਪਹੁੰਚਾ ਸਾਨੀ ਸਾਹਿਬ ਪਹੁੰਚੇ ਸੇਸਾ ਸਾਹਿਬ ਆ ਉਹਨਾਂ ਦੀ ਮਾਤਾ ਜੀ ਵੀ ਇੱਥੇ ਆਗੇ ਨੇ ਉਹਨਾਂ ਦੇ ਤਾਇਆ ਜੀ ਨੇ ਉਹਨਾਂ ਦੇ ਭੂਆ ਜੀ ਨੇ ਭੈਣਿਆ ਉਹਨਾਂ ਦੀ ਤੇ ਸਾਰਾ ਪਰਿਵਾਰ ਇੱਥੇ ਆਇਆ ਹੋਇਆ ਬਿਕਪਾਲ ਸਿੰਘ ਸਾਨੂੰ ਪੂਰੀ ਆਸਾ ਹੋਣ ਆਉਣ ਵਾਲੇ ਸਮੇਂ ਚ ਬਿਲਕੁਲ ਠੀਕ ਹੋਊਗਾ ਵਧੀਆ ਹੋਊਗਾ ਅਸੀਂ ਅੱਜ ਪੀਜੀਏ ਟਰੈਕਟਰ ਨਾਲ ਗੱਲ ਕਰਾਂਗੇ ਇਥੋਂ ਦੇ ਸੁਭਰ ਸਿੰਘ ਸਾਹਿਬ ਨਾਲ ਵੀ ਗੱਲ ਕੀਤੀ ਉਹਦਾ ਹਰ ਤਰ੍ਹਾਂ ਦਾ ਇਲਾਜ ਜਿਹੜਾ ਵਾ ਸੀ ਵਧੀਆ ਤਰੀਕੇ ਨਾਲ ਕਰਾਂਗੇ ਆ ਸਤਪੁਰ ਨੇ ਕਿਰਪਾ ਕੀਤੀ ਥੋੜੇ ਦਿਨਾਂ ਜੀ ਸਾਡਾ ਨੌਜਵਾਨ ਬਿਲਕੁਲ ਠੀਕ ਹੋ ਗਿਆ ਤੁਹਾਨੂੰ ਜੜ ਦੀ ਕਲਾਕ ਜੀ ਨਜ਼ਰ ਆਊਗਾ